ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਜੀ ਚੈਨਲ ਵੈਦਰ ਬਾਈ Saminder ਤੇ। ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦਾ ਮੌਸਮ 17 ਤਰੀਕ ਤੋਂ ਲੈ ਕੇ 31 ਜਨਵਰੀ 2025 ਕਿਵੇਂ ਦਾ ਰਹੇਗਾ, ਯਾਨੀ ਕਿ ਅੱਜ ਤੋਂ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਆਉਂਦੇ ਜਿਹੜੇ 10-15 ਦਿਨ ਨੇ, ਇਹਨਾਂ ਦੇ ਵਿੱਚ ਜਿਹੜੇ ਮੌਸਮ ਦੇ ਹਾਲਾਤ ਨੇ ਕਾਫੀ ਉਥਲ-ਪੁਥਲ ਵਾਲੇ ਨੇ। ਧੁੰਦ ਦੇ ਹਾਲਾਤ ਵੀ ਵਿਗੜਦੇ ਹੋਏ ਦਿਖਾਈ ਦੇਣਗੇ, ਠੰਡ ਦੇ ਹਾਲਾਤ ਵੀ ਪੰਜਾਬ ਦੇ ਉੱਪਰ ਕਾਫੀ ਤਰੀਕੇ ਨਾਲ ਆਉਂਦੇ ਦਿਖਾਈ ਦੇ ਰਹੇ ਨੇ, ਜਿਸ ਦੇ ਵਿੱਚ ਖਾਸ ਤੌਰ ਤੇ 17 ਤਰੀਕ ਤੋਂ ਲੈ ਕੇ 19 ਤਰੀਕ ਤੱਕ ਸੰਘਣੀ ਧੁੰਦ ਦਾ ਅਲਰਟ ਜਾਰੀ ਹੈ, ਜਿਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਪਹਾੜੀ ਖੇਤਰਾਂ ਤੋਂ ਇਲਾਵਾ ਪੱਛਮੀ ਸਿਸਟਮ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ ਤੇ ਪੱਛਮੀ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ, ਤੇ ਜਿਸ ਦੇ ਕਾਰਨ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ ਕਿ ਇਸ ਪੱਛਮੀ ਸਿਸਟਮਾਂ ਦੀ ਐਂਟਰੀ ਪੰਜਾਬ ਵਿੱਚ ਦੁਪਹਿਰੇ 17 ਤਰੀਕ ਤੋਂ ਹੋ ਜਾਵੇਗੀ ਤੇ ਜਿਸ ਦੇ ਨਾਲ ਬੱਦਲਵਾਈ ਦੇ ਹਾਲਾਤ 17, 18 ਤੇ 19 ਤਰੀਕ ਨੂੰ ਬਣਦੇ ਹੋਏ ਦਿਖਾਈ ਦੇਣਗੇ। ਇਹ ਬੱਦਲਵਾਈ ਵੀ ਹੋਵੇਗੀ ਅਤੇ ਧੁੰਦ ਦਾ ਹਾਲਾਤ ਵੀ ਹੋਣਗੇ, ਜਿਸ ਦੇ ਨਾਲ ਸੂਰਜ ਨਾ ਮਾਤਰ ਬਰਾਬਰ ਦਿਖੇਗਾ ਤੇ ਜਿਸ ਦੇ ਨਾਲ ਤਾਪਮਾਨ ਜਿਹੜੇ ਨੇ ਉਹ 15 ਡਿਗਰੀ ਤੋਂ ਥੱਲੇ ਆ ਜਾਣਗੇ। ਸ਼ੀਤ ਲਹਿਰ ਦਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇਵੇਗਾ। ਗੱਲ ਕਰਾਂਗੇ 19 ਤਰੀਕ ਤੋਂ ਬਾਅਦ ਦੇ ਮੌਸਮ ਦੀ, ਤਾਂ 20, 21, 22, 23 ਤਰੀਕ ਤੱਕ ਮੌਸਮ ਫਿਰ ਠੀਕ ਹੈ ਤੇ ਉਸ ਤੋਂ ਬਾਅਦ ਇੱਕ ਸਿਸਟਮ ਪੰਜਾਬ ਦੇ ਵਿੱਚ ਦੁਬਾਰਾ ਤੋਂ ਐਂਟਰ ਕਰ ਰਿਹਾ 24, 25 ਤਰੀਕ ਦੇ ਨੇੜੇ ਤੇੜੇ, ਜੋ 23 ਤਰੀਕ ਤੋਂ 25 ਤਰੀਕ ਦੇ ਵਿਚਕਾਰ ਕਿਣਮਣ ਕਣੀ ਦੇ ਹਾਲਾਤ ਬਣਦੇ ਹੋਏ ਪੰਜਾਬ ਵਿੱਚ ਦਿਖਾਈ ਦੇ ਸਕਦੇ ਨੇ। ਪਰ ਇਸ ਸਿਸਟਮ ਬਾਰੇ ਕੋਈ ਵੱਡਾ ਖੁਲਾਸਾ ਨਹੀਂ ਹੋਇਆ। ਓਵਰਆਲ ਫਿਲਹਾਲ ਮੌਸਮ ਵਿਭਾਗ ਵੱਲੋਂ ਮੌਸਮ ਠੀਕ ਠਾਕ ਦੱਸਿਆ ਜਾ ਰਿਹਾ। ਅਗਰ ਕੋਈ ਅਜਿਹਾ ਸਿਸਟਮ ਪਹੁੰਚਦਾ ਹੈ ਤਾਂ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਅਸੀਂ ਪਹੁੰਚਦੀ ਕਰਾਂਗੇ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਗੱਲ ਕਰਾਂਗੇ 25 ਤੋਂ ਬਾਅਦ ਦੇ ਮੌਸਮ ਦੀ, ਤਾਂ 25, 26, 27, 28 ਤਰੀਕ ਤੱਕ ਲਗਭਗ ਮੌਸਮ ਠੀਕ ਹੈ। 28 ਅਤੇ 29 ਤਰੀਕ ਦੇ ਵਿਚਕਾਰ ਫੇਰ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਪੰਜਾਬ ਦੇ ਵਿੱਚ ਕਰਨ ਦੀ ਸਮਰੱਥਾ ਰੱਖਦਾ ਹੈ। ਇਸ ਸਿਸਟਮ ਦੇ ਆਉਣ ਦੇ ਨਾਲ ਪੰਜਾਬ ਦਾ ਜਿਹੜਾ ਮੌਸਮ ਆ ਫਿਰ ਤੋਂ ਵਿਗੜਦਾ ਹੋਇਆ ਦਿਖਾਈ ਦੇਵੇਗਾ, ਪਰ ਹਜੇ 10 ਤੋਂ 12 ਦਿਨ ਪਏ ਨੇ। ਇਸ ਸਿਸਟਮ ਬਾਰੇ ਕੋਈ ਵੱਡਾ ਖੁਲਾਸਾ ਹਜੇ ਤੱਕ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜੇ ਸਿਸਟਮ ਹੁੰਦੇ ਨੇ ਸਰਦੀਆਂ ਦੇ, ਇਹ ਲਗਭਗ 1 ਤੋਂ 2 ਦਿਨ ਪਹਿਲਾਂ ਹੀ ਕਨਫਰਮ ਹੁੰਦੇ ਨੇ ਕਿ ਇਹਨਾਂ ਦਾ ਕਿਵੇਂ ਦਾ ਅਸਰ ਹੋਵੇਗਾ, ਕਿਉਂਕਿ ਇਹਨਾਂ ਦਿਨਾਂ ਦੇ ਵਿਚਕਾਰ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ ਤੇ ਪੂਰਬੀ ਹਵਾ ਚੱਲਣ ਦੇ ਨਾਲ ਪੰਜਾਬ ਦਾ ਮੌਸਮ ਗਰਮੈਸ਼ ਵਾਲਾ ਹੋ ਜਾਂਦਾ ਹੈ, ਨਮੀ ਦੀ ਮਾਤਰਾ ਵੱਧ ਜਾਂਦੀ ਹੈ ਤੇ ਜਿਸ ਦੇ ਨਾਲ ਮੀਂਹ ਦੀ ਗਤੀਵਿਧੀਆਂ ਵੱਧ ਜਾਂਦੀਆਂ ਨੇ। ਪਰ ਪੂਰਬੀ ਹਵਾ ਚੱਲਣ ਦੇ ਨਾਲ ਸਭ ਤੋਂ ਪਹਿਲਾਂ ਜਿਹੜਾ ਅਸਰ ਹੁੰਦਾ ਹੈ ਉਹ ਪਹਾੜੀ ਖੇਤਰਾਂ ਵਿੱਚ ਹੁੰਦਾ ਹੈ ਤੇ ਜਿਸ ਦੇ ਨਾਲ ਸਾਨੂੰ ਪਹਾੜੀ ਖੇਤਰਾਂ ਦਾ ਹਾਲਾਤ ਜਿਹੜੇ ਨੇ ਉਹ ਜ਼ਿਆਦਾ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ, ਖਾਸ ਕਰਕੇ ਮੈਦਾਨੀ ਇਲਾਕਿਆਂ ਨਾਲੋਂ। ਪੰਜਾਬ ਦਾ ਮੌਸਮ ਫਿਲਹਾਲ ਬਾਕੀ ਠੀਕ ਠਾਕ ਹੈ। ਇਹ ਜਿਹੜੇ ਇੱਕ ਦੋ ਸਪੈਲ ਨੇ, ਇਹਨਾਂ ਬਾਰੇ ਨਵੀਂ ਅਪਡੇਟ ਤੁਹਾਨੂੰ ਜਿਵੇਂ ਹੀ ਸਪੈਲ ਆਉਣ ਤੋਂ ਇੱਕ ਦੋ ਦਿਨ ਪਹਿਲਾਂ ਦੇ ਦਿੱਤੀ ਜਾਵੇਗੀ, ਤਾਂ ਕਿ ਮੀਂਹ ਦੀ ਗਤੀਵਿਧੀ ਤੋਂ ਪਹਿਲਾਂ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਇਸੇ ਕਰਕੇ ਰਿਕੁਐਸਟ ਕਰ ਰਿਹਾ ਕਿ ਚੈਨਲ ਵੈਦਰ ਬਾਏ Saminder ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ।